ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਮੀਂਹ, ਗੜੇਮਾਰੀ ਤੇ ਮੌਸਮ ਖਰਾਬੀ ਬਹੁਤ ਹੋਈ ਸੀ ਸਾਡੀ ਚਾਣਕ ਪਿੰਡ ਵੀਰੇ, ਮਾਨਸਾ ਏਰੀਆ, ਤੇ ਹੁਣ ਖਿੱਚ ਪੈ ਗਈ ਮਸ਼ੀਨਾਂ ਦੀ। ਤੇ ਤੁਹਾਨੂੰ ਕਣਕ ਦਾ ਹਾਲ ਦਿਖਾਉਣੇ ਆ ਅੱਜ ਦੀ ਸਿਚੁਏਸ਼ਨ ਚਾਰ ਪੰਜ ਦਿਨਾਂ ਬਾਅਦ। ਆਹ ਹਾਲ ਆ ਬਈ ਸਾਰੇ ਖੇਤਾਂ ਦਾ A to Z, ਤੇ ਮਸ਼ੀਨਾਂ ਦੀ ਪੂਰੀ ਐ ਮੈਂ ਮੰਨ ਲਓ ਵੀ ਪੂਰੀ ਖਿੱਚ ਬਣੀ ਪਈ ਆ। ਮੋਇਸਚਰ ਇਹਦਾ ਮਨ ਕਰੇ ਦਸ ਹੀ ਰਹਿ ਜੇ ਜਦੋਂ ਵੱਢਾਂਗੇ, ਅੱਠ ਨੌ ਦਸ ਬਸ, ਐਦੂ ਨਹੀਂ ਵੱਧਦਾ। ਤੇ ਗਿੱਲ ਦੇਖੋ ਹਜੇ ਪੂਰੀ ਐ, ਆ ਲੈ ਇਹ ਲੱਡੂ ਵੱਟ ਲਾ, ਆਹ ਗਿੱਲ ਆ ਬਾਈ ਖੇਤ ਦੇ ਵਿੱਚ। ਮਸ਼ੀਨਾਂ ਦੀ ਵੀ ਚਾਂਗ ਪਈ ਪਈ ਆ, ਬੱਲੀਆਂ ਭੁਰੀ ਜਾਂਦੀਆਂ ਜਮਾਂ। ਤੁਸੀਂ ਐ ਮੰਨੋ, ਮੈਂ ਤੁਹਾਨੂੰ ਤੋੜ ਕੇ ਦਿਖਾਉਣਾ ਇੱਕ, ਇਹ ਕੱਚ ਵਾਂਗੂ ਟੁੱਟ ਜੂ। ਆ ਲੈ, ਇੰਨਾ ਨੁਕਸਾਨ ਤਾਂ ਝੋਨੇ ਦਾ ਨਹੀਂ ਹੁੰਦਾ ਜਿੰਨਾ ਕਣਕ ਦਾ ਹੋਊਗਾ ਜਦੋਂ ਵੱਢਣਗੇ, ਕਿਉਂਕਿ ਹਿਸਾਬ 'ਚ ਹੀ ਨਹੀਂ ਆਉਂਦੀ। ਕਟਰ ਵੀ ਹੌਲੀ ਰੱਖਣਾ ਪੈਂਦਾ, ਜੇ ਤੇਜ਼ ਭਜਾਉਂਦੇ ਆ ਤਾਂ ਦਾਣੇ ਥੱਲੇ ਡਿੱਗਦੇ ਆ। ਤੇ ਅਸੀਂ ਅੱਜ ਦੀ ਹਾਂ ਸੀ, ਅੱਜ ਵੀ ਨਹੀਂ ਆਈ, ਕੱਲ੍ਹ ਨੂੰ ਵੀ ਨਹੀਂ ਆਉਂਦੀ, ਹੁਣ ਪਰਸੋਂ ਦੀ ਹਾਂ ਹੋ ਗਈ। ਘਰ ਦਾ ਬੰਦਾ ਆਪਣਾ, ਤੇ ਪਾਸੇ ਵੜਤੇ ਬਈ ਸਾਬੀ ਨੇ, ਨਾਲ ਮੈਂ ਵੀ ਲੱਗਿਆ ਸੀ ਦੋ ਕੁ ਕਿੱਲਿਆਂ ਦੀ ਪਾਣ ਤੇ, ਤਿੰਨ ਤਿੰਨ ਚਾਰ ਚਾਰ ਖੁੱਡ ਵੱਢ ਤੇ ਜਿੰਨੇ ਕੁ ਵੱਢੇ ਜਾਂਦੇ ਆ। ਤੇ ਹੁਣ ਉਹਨੂੰ ਕਹੂੰਗਾ ਵੀ ਇੱਕ ਕਟਰ ਤੇ ਪੈਸੇ ਘੱਟ ਦੇਣੇ ਆ ਤੈਨੂੰ, ਇੱਕ ਤਾਂ ਤੂੰ ਖੱਜਲ ਖਵਾਰ ਕੀਤਾ, ਨਹੀਂ ਤਾਂ ਆਹ ਦਿਨਾਂ ਦੇ ਵਿੱਚ ਪਿਛਲੀ ਵਾਰੀ ਮੰਡੀ ਦੇ ਵਿੱਚ ਸਾਰੀ ਕਣਕ ਚਲੀ ਗਈ ਸੀ। ਤੇ ਇਹ ਵੀਰੇ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਦੀ ਮਿਕਸ ਕਣਕ ਸੀਗੀ। ਆਹ ਤੁਹਾਨੂੰ ਦਿਖਾਉਣੇ ਆ ਦਾਣੇ ਇਹਦੇ ਕਿਵੇਂ ਆ। ਆਹ ਹੱਥ ਨਾਲ ਹੀ ਚਾਹੇ ਤੁਸੀਂ ਸਾਰੀ ਭੋਰ ਲਓ, ਡਰ ਲੱਗਦਾ ਫੂਕ ਮਾਰੇ ਤੋਂ ਵੀ ਦਾਣੇ ਨਾ ਉੱਡ ਜਾਣ। ਆਹ ਕੁਆਲਿਟੀ ਆ ਵੀਰੇ ਦਾਣਿਆਂ ਦੀ, ਦੇਖ ਲਓ। ਪੂਰਾ ਜ਼ੋਰ ਹੈ, ਪੂਰਾ ਕੱਸ ਹੈ। ਤੇ ਕਣਕ ਦਾ ਮੈਨੂੰ ਝਾੜ ਦੱਸਿਓ ਵੀ ਤੁਹਾਡਾ ਕੀ ਨਿਕਲਿਆ ਬਈ, ਕਿਹੜੀ ਵੱਢ ਲਈ ਤੇ ਕਿੰਨਾ ਕੁ ਝਾੜ ਨਿਕਲਿਆ, ਮਾੜਾ ਕਮੈਂਟ ਜ਼ਰੂਰ ਕਰਿਓ।